ਆਹ ਬੱਕਰੀ ਕ੍ਰਿਸ਼ਨ ਅੰਕਲ ਨੇ ਲੈ ਲਈ ਆ। ਬੱਚੇ ਦੋ ਆ ਬਾਈ ਮਗਰ?
ਖੜਾ ਯਾਰ।
ਲੈ ਕਾਲੇ ਤੋਂ ਲਈ ਆ, ਇੱਕ ਆ ਬੱਚਾ ਤੇ ਇੱਕ ਆ ਬੱਚਾ, ਦੋਵੇਂ ਕਾਲੇ ਆ। ਇੱਕ ਪਾਠਾ ਤੇ ਇੱਕ ਬੱਕਰਾ।
ਰੇਟ ਨਾ ਭਰੀ,
ਹਾਂਜੀ, ਨਹੀਂ ਭਰਦਾ। ਹਾਂ ਬਈ, ਹੋ ਗਿਆ ਸੌਦਾ?
ਹੋ ਗਿਆ ਜੀ।
ਹਾਂਜੀ, ਹੋ ਗਿਆ।
ਪੈਸੇ ਕਦੋਂ ਦੇਣੇ ਆਪਾਂ?
ਅਗਲੀ ਮੰਡੀ ਦੇਣੇ ਜੀ।
ਲਓ ਵੀ ਅੱਜ ਸਤਾਰਾਂ ਤਰੀਕ ਆ, ਸਤਾਰਾਂ ਤੇ ਅੱਠ ਤੇਈ ਤਰੀਕ ਬਣੂਗੀ ਅਗਲੀ ਐਤਵਾਰ ਦੀ ਮੇਰਾ ਖਿਆਲ ਆ। ਬੱਕਰੀ ਬਹੁਤ ਚੰਗੀ ਆ ਬਈ, ਰੇਟ ਨਹੀਂ ਅਸੀਂ ਦੱਸ ਦੇਗੇ ਕਿਉਂਕਿ ਮੁੜ ਕੇ ਰੇਟ ਕੁਛ ਨਾ ਕੁਛ ਤਾਂ ਦੇ ਦਿਓ ਫਿਰ ਇਹਨੂੰ।
ਤੂੰ ਉਧਰ ਨਾ ਦੇ ਦਿਆਂਗੇ ਨੂੰ ਪੰਜ ਹਜ਼ਾਰ ਰੁਪਏ।
ਨਹੀਂ, ਦਸ ਦੇ ਦੇ, ਦਸ ਦੇ ਦੇ, ਦਸ
ਚੱਲ
ਨਹੀਂ, ਪੰਜ ਪੰਜ
ਚਾਹੀਦਾ, ਦਸ ਦੇ ਦੀ ਮੈਨੂੰ।
ਠੀਕ ਠੀਕ ਆ ਬਈ। ਐ ਆਪਣਾ ਬੰਦਾ ਇਹ ਯਾਰ, ਤੇ ਤੂੰ ਵੀ ਆਪਣਾ ਬੰਦਾ ਹੀ ਆ।
ਹਾਂ, ਆਪਾਂ ਗਲਤ ਗੱਲ ਨਹੀਂ ਕਿਸੇ ਨੂੰ ਕਦੇ।
ਕੋਈ ਸੌ ਦੋ ਸੌ ਤੈਨੂੰ ਬਚ ਗਿਆ, ਸੌ ਦੋ ਸੌ ਇਹ ਬਚਾ ਲੂਗਾ।
ਸੌ ਜਾਂ ਕੁਛ ਹੀ ਬਚਣਾ ਇਹਦੇ ਚ। ਚਾਰ ਹੋ
ਲਓ ਵੀ ਪੈਂਹਠ ਸੌ ਦਾ ਸੌਦਾ ਕਰਤਾ।
ਚੱਲ ਲਿਖਾਈ ਕਰਾ ਦੇ, ਉਹ ਲਿਖਾਈ ਕਰਾ, ਉਹ ਲਿਖਾਈ ਕਰਾ ਦੇ।
ਨਹੀਂ ਯਾਰ, ਐਂ ਆਪਾਂ ਤੇਰਾ ਮਾਨ ਆਪਾਂ ਤੇਰਾ ਮਾਨ ਰੱਖਿਆ ਭੋਮੇ, ਆਪਾਂ ਇੱਕ ਵਾਰੀ ਵੀ ਨਹੀਂ
ਉਹ ਮੇਰੀ ਗੱਲ ਸੁਣ, ਇੱਕ
ਲਓ ਵੀ
ਕਿਹਾ
ਇੱਕ ਮਿੰਟ, ਮੇਰੀ ਗੱਲ ਸੁਣ, ਇੱਕ ਮਿੰਟ, ਲਿਖਾਈ ਕਰਾ ਦੀ।
ਆਹ ਸੌਦਾ ਪੈਂਹਠ ਸੌ ਦਾ ਕੀਤਾ।
ਮੈਂ ਤੈਨੂੰ ਜਮਾ ਨਾ, ਇੱਕ ਮਿੰਟ, ਮੈਂ ਮੂੰਹ ਮਿੱਠਾ ਹੀ ਕੀਤਾ, ਲਿਖਾਈ ਕਰਾ ਦੀ ਬਾਈ ਭੂਮੇ ਨੂੰ।
ਆਪਾਂ ਤੈਨੂੰ ਗਲਤ ਉਹ ਨਹੀਂ ਯਾਰ, ਆਪਾਂ ਤੈਨੂੰ ਗਲਤ ਗੱਲ ਨਹੀਂ ਕਹੀ ਯਾਰ।
ਉਹ ਲਿਖਾਈ ਕਰਾ ਦੇ ਯਾਰ। ਉਹ
ਉੱਚਾ ਜੂ ਇਹ।
ਨਹੀਂ ਨਹੀਂ ਯਾਰ, ਮਾਰੂਗੀ ਮੈਨੂੰ ਗਾਂ ਯਾਰ।
ਨਹੀਂ ਯਾਰ, ਨਹੀਂ ਹੁੰਦਾ ਉੱਚਾ, ਨਹੀਂ ਹੁੰਦਾ, ਪਤਾ ਮੈਨੂੰ, ਨਹੀਂ ਮਾਰਦੀ ਬਾਈ, ਨਹੀਂ ਮਾਰਦੀ, ਖੀਰੀ ਪਾਠਾ ਨਹੀਂ ਮਾਰਦੀ ਇਹਨੂੰ।
ਆਪਾਂ ਨੂੰ ਗੱਲ ਹੀ ਨਹੀਂ ਕਹੀ ਉਹ ਜੀ।
ਇਹ ਛੀਲ ਆਇਆ ਸੀ ਵੇਲਾ ਤੇ ਆਪਾਂ ਪੈਂਹਠ ਸੌ।
ਹਾਂ, ਆਪਾਂ ਦੀ ਇੱਕ ਵਾਰੀ ਨਹੀਂ ਗੱਲ ਮੋੜੀ।
ਤੂੰ ਲਿਖਾਈ ਕਰਾ ਦੇ, ਉਹ ਲਿਖਾਈ ਕਰਾ ਦੇ, ਉਹ ਲਿਖਾਈ
ਐ ਨਾ ਕਰਿਆ ਕਰ, ਗੁਆਂਢ ਗੱਲ ਲਿਖਾਇਆ ਜਾ ਯਾਰ।
ਚੱਲ ਲਿਖਾਈ ਕਰਾਓ, ਆਪੋ ਆਪਣੀ ਕਰਾ ਲਓ ਫਿਰ ਯਾਰ, ਹੁਣ ਬਾਹਲਾ ਧੱਕਾ ਵੀ ਨਾ ਕਰੋ ਯਾਰ।
ਉਹ ਲਿਖਾ ਮੇਰੇ
ਜਾ ਜਾ, ਖੜੀ ਰਹਿਣ ਦੇ, ਕੋਈ ਨਹੀਂ, ਦੇ ਫਿਰ।
ਖੋਲ ਲੈਣੇ, ਕੋਈ ਨਹੀਂ, ਖੜੀ ਰਹਿਣ ਦੇ। ਉੱਥੇ ਕਟਾਇਆ ਮੇਰੇ ਨਾਲ ਸੁਖਵਿੰਦਰ ਭੁੱਟੀ ਵਾਲਾ।
ਠੀਕ ਆ, ਖੁਸ਼ ਆ ਹੁਣ ਤੂੰ ਵੀ ਖੁਸ਼ ਆ ਬਾਈ?
ਖੁਸ਼ ਆ, ਖੁਸ਼।
ਠੀਕ ਆ। ਲੈ ਵੀ ਪਾਠਾ ਬਈ ਬਾਈ ਨੇ ਮਸਾਂ ਬੱਕਰਾ ਦਿੱਤਾ। ਪਿੰਡ ਬਾਈ ਦਾ ਹੈਗਾ ਆਖ ਲਿਆ,
ਨੋਰ ਨਾਮ ਗਿਣ ਬਈ ਗਿਣ।
ਗਿਣ ਲਾ ਬਾਈ।
ਠੀਕ ਆ।
ਛੇ ਰਹਿ ਗਏ ਦੇਣਾ ਲੈ ਉਮੇ ਕਰਾਈ ਖਾਤੇ ਤੇਰੇ ਤੇ ਤੂੰ ਛੇ ਹੋ ਰਹੇ ਪੰਤਾਲੀ ਸੌ ਕਰ, ਸਾਢੇ ਦਸ ਕਰ ਦਿੱਤੇ ਜਾਂ ਚਾਚੇ ਨੇ।
ਹਾਂ ਬਾਈ,
ਨਾ ਦਿਸ਼ਾ ਮੈਂ ਦੱਸ ਦੂੰ ਤੈਨੂੰ।
ਦੱਸਣਾ ਕੀ ਹੈਗਾ? ਬੱਕਰੀ ਫੜ ਲਿਆ ਤੇ ਆ ਛੱਡਿਆ ਉਹਦੇ।
ਚੱਲ ਬਸ ਬੋਲ
ਕਿਉਂ ਬਈ?
ਬੱਕਰੇ ਸੇ ਪਿੱਛੇ
ਦੇ, ਹੁਕਮ ਕਰ ਦੇ।
ਪਚਵੰਜਾ ਸੌ ਦੀ ਬੱਕਰੀ ਹੋ ਗਈ, ਚੌ- ਬੱਕਰਾ ਹੋ ਗਿਆ ਤੇਰਾ ਤੇ ਚੌਦਾਂ ਦੀ ਬੱਕਰੀ ਹੋ ਗਈ ਬਸ।
ਨਹੀਂ, ਪੰਦਰਾਂ ਵੀ ਇਹਨਾਂ ਨੇ ਕਿਹਾ।
ਉਹ ਜਾਂਦਾ ਨਾ ਪਰੇ,
ਉਹ ਨਹੀਂ।
ਯਾਰ ਰਹਿਣ ਦਿੱਤਾ, ਰਹਿਣ ਦੇ, ਰਹਿਣ ਦੇ ਬਾਬਾ, ਬਾਬਾ ਰਹਿਣ ਦੇ।
ਮਾਰੀ ਜਾਂਦਾ ਹੈਗਾ। ਬਸ ਫੜ ਲਾ ਤੂੰ, ਲਿਆ ਫੜ ਕੇ ਜਾ ਕੇ।
ਉਹ ਨਹੀਂ, ਮੈਨੂੰ ਬੱਕਰੇ ਦੇ ਬੜੇ ਲੱਗੇ ਖਾਣ ਪੈਂਹਠ ਸੌ ਰੁਪਏ।
ਬੋਲੇ ਨਾ ਲੱਗੀ ਜਾਂਦੇ ਆ।
ਗੁਰਦੁਆਰੇ ਦੀ ਕਸਮ, ਖਾਣ ਪੈਂਹਠ ਸੌ ਰੁਪਏ ਦੇਈ ਜਾਂਦਾ।
ਕਿੰਨੇ ਦਾ ਹੋ ਗਿਆ ਖਾਣ ਤੈਨੂੰ?
ਇਹਦਾ ਖਾਣ ਪੈਂਹਠ ਸੌ ਪੁੱਛ ਲੈ ਜਾ ਕੇ ਭਲਾ, ਮੈਂ ਤਾਂ ਨਹੀਂ ਦਿੱਤਾ
ਠੀਕ ਨਹੀਂ ਸੀ ਯਾਰ ਫਿਰ,
ਓਏ ਸਹੀ ਸੀ ਯਾਰ,
ਹੈ।
ਠੀਕ ਨਹੀਂ ਪੈਂਹਠ ਸੌ ਯਾਰ।
ਲਿੱਸਾ ਯਾਰ।
ਉਹ ਜਾਂ ਠੀਕ ਭਲਾ ਕੁਛ ਵੀ ਹੈ, ਦੇ ਦਿਆਂਗੇ ਬੱਕਰਾ ਤਾਂ ਨਹੀਂ ਮਾੜਾ।
ਚੱਲ ਫਿਰ ਜਾਂਦੇ ਨੂੰ ਤੁਹਾਨੂੰ ਫੜਾ ਹੀ ਦੇਣਾ ਜੇ ਕੋਈ।
ਨਾ ਫੜਾਵਾਂਗੇ ਫੇਰ ਕੀ ਹੈ ਯਾਰ, ਐਡੀ ਵੀ ਆਪਣੀ ਕੋਈ ਘਲਾੜੀ ਜ਼ਬਾਨ ਨਹੀਂ ਹੈ।
ਹਾਂ, ਮੰਡੀ ਵਾਲਾ ਕਿੰਨੇ ਦਾ ਲੈ ਰਿਹਾ ਜੀ?
ਇਹ ਪੰਜ ਦਾ ਹੋਇਆ ਬਾਈ।
ਪੰਜ ਹਜ਼ਾਰ ਦਾ। ਕਿਹੜਾ ਕਾਲਾ ਆ? ਲਓ ਵੀ ਮੰਡੀ ਵਾਲੇ ਆਏ, ਸਿੱਧੇ ਵਾਲੇ ਮੰਡੀ ਲਾਉਂਦੇ ਆ ਬੁੱਧਵਾਰ ਦੀ, ਤੇ ਇਹਨਾਂ ਨੇ ਬੱਕਰਾ ਲਿਆ। ਤੇ ਬਾਈ ਆਪਣੇ ਕੋਲ ਹੀ ਨਹੀਂ, ਮੈਂ ਬੱਕਰਾ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ, ਆਪਣੇ ਕੋਲ ਸੀਗਾ ਇਹ।
ਕਿੰਨੇ ਦਾ?
ਛੋੜ ਹੋਏ ਕਹਿੰਦੇ ਤਾਂ ਕੀ ਉਹ ਕਹਿੰਦੇ।
ਆਹ ਬੱਕਰੇ ਦਾ ਸੌਦਾ ਹੋਇਆ।
ਹੈ ਕੁਛ ਨਹੀਂ।
ਹਾਂ, ਕੀ ਰੌਲਾ ਹੋ ਗਿਆ ਨਾ?
ਛੋੜ ਕਰਾਂਦੇ ਕਰਦੇ ਨੇ, ਕੀ ਕਰਕੇ ਯਾਰ ਦੱਸੇ ਤੈਨੂੰ।
ਥੋੜਾ ਪਿਓ ਪੁੱਤਾਂ ਦਾ ਆ ਗਿਆ ਆਪਸ ਵਿੱਚ ਰੌਲਾ। ਛੋੜਵਾ ਮੰਡੀ ਤੇ ਜਾ ਕੇ ਕਰੂੰ ਉਹ ਤੋਂ ਬਾਅਦ।
ਠੀਕ ਆ, ਠੀਕ ਆ।
ਓਏ ਇਹਦਾ ਕੀ ਮੰਗਦਾ? ਦੇਖ ਵੀ ਜਾ।
ਇੰਨੇ ਇਹਦੇ ਫੜਾ, ਉਹਨੇ ਇਹਦੇ।
ਹੈ।
ਨਹੀਂ, ਆਪਾਂ ਪੰਦਰਾਂ ਤੋਂ ਘੱਟ ਦੇਣੇ ਨਹੀਂ ਜੀ।
ਉਹ ਮੰਨ ਜਾ ਯਾਰ ਬਾਈ, ਕਾਕਾ ਸੀ ਮਸਾਂ ਮਨਾਇਆ ਸੀ ਪਹਿਲਾਂ।
ਨਹੀਂ ਬਾਬਾ ਜੀ, ਆਪਾਂ ਕਿਹੜਾ ਮੈਂ ਤਾਂ ਮੇਰੇ ਬੇਲੀ ਫਿਰਦਾ ਮਾਲ ਚੋਂ ਤਾਂ ਮੰਗੀ ਜਾਂਦੇ, ਮੈਂ ਤਾਂ ਉਹਨਾਂ ਦੇ।
ਥੋੜਾ ਯਾਰ ਸਿੱਧਾ ਹੀ ਪਾਤਾ ਉਹਨੇ, ਐ ਵੀ ਨਹੀਂ ਆਖਿਆ ਵੀ ਕਿਉਂ ਪਾਇਆ।
ਕਿਹੜਾ ਬੇਲੀ? ਇਹ ਇਹਨੂੰ ਉਹਦਾ ਪੁਰਾਣਾ ਬੇਲੀ, ਉਹ ਨਵਾਂ ਬੇਲੀ ਬਣਾ ਕੇ ਦੇਖ
ਨਹੀਂ ਨਹੀਂ, ਪਾਉਣ ਨੂੰ ਤਾਂ ਐ ਭਲਾ। ਨਹੀਂ ਨਹੀਂ, ਐਂ ਤਾਂ ਕੋਈ ਨਹੀਂ, ਜੀ ਆਇਆਂ ਨੂੰ।
ਫੇਰ।
ਆਪਾਂ ਕਦੋਂ ਕਹਿੰਦੇ ਆ?
ਮੰਨ ਜਾ ਗੱਲ ਵਾਲਾ ਭਾਈ।
ਨਹੀਂ ਨਹੀਂ ਬਾਈ, ਫਿਰ ਮੈਂ ਤਾਂ ਆਪਦੇ ਵੱਲੋਂ ਤਾਂ ਅਸੀਂ ਤਾਂ ਸੋਚਦੇ ਪੰਜ ਸੌ ਨਫਾ ਦੇ ਦੇ ਮੈਨੂੰ, ਤੂੰ ਰੱਖ ਲੈ।
ਮੈਂ ਤਾਂ ਤੜਕੇ ਦਾ ਜ਼ੋਰ ਲਾਈ ਜਾਂਦਾ ਜਦੋਂ ਤੂੰ ਮੈਨੂੰ ਗੱਲ ਦੱਸੀ। ਚੱਲ ਦੇ ਯਾਰ ਪੈਸੇ ਦੇ।
ਹਾਂ ਬਾਈ, ਕਿਵੇਂ ਬਣ ਗਿਆ ਹੁਣ ਸੌਦਾ, ਕਿਵੇਂ ਕਰਤਾ ਨਹਿਰੂ?
ਉਹ ਆਪਣੋ ਆਪਣੀ ਲਿਖਾਈ ਸੀ ਭਾਈ, ਲਿਖਾਈ ਮੰਦਰ ਨੇ ਕਰਾਉਣੀ ਐ।
ਚੱਲ ਫਿਰ ਹੁਣ ਲਿਖਾਈ ਉਹ ਕਰਾ।
ਸਾਢੇ ਬਾਈ ਦਾ ਹੋ ਗਿਆ।
ਉਹ ਯਾਰ ਉਹਨੂੰ ਆਖ ਦਿਓ ਜੇ ਘੱਟ ਕਰ ਲਊਗਾ, ਖੱਬਾ ਸੱਜਾ ਕਰ ਲਓ ਜੇ।
ਉਹ ਤੋਂ ਕਰਾ ਲਾਂਗੇ ਸੌ ਪੰਜਾਹ ਘੱਟ ਵੱਧ।
ਆਹੋ, ਮਜਬੂਰੀ ਵੀ ਕਿਸੇ। ਬਾਈ ਕਿਹੜਾ ਪਿੰਡ ਆਪਣਾ?
ਆ ਕਿੰਨੇ ਆ ਚਿੱਟੇ ਫੁੱਟੇ ਜੇ?
ਸੇਵੇ ਵਾਲਾ।
ਤੇ ਤਰੇਹਠ ਸੌ ਉੱਤੋਂ ਮੈਨੂੰ
ਠੀਕ ਆ ਬਾਈ, ਸੇਵੇ ਵਾਲਾ, ਸੇਵੇ ਵਾਲਾ ਇੱਧਰ ਚੈਣੇ ਨਹੀਂ
ਸ਼ੇਰੇ ਵਾਲਾ ਨਾ ਉਹ ਚਸਾਈ ਵਾਲਾ।
ਆ ਦੋ ਦੋ ਸੌ ਦੇ ਰੂਈ ਕੱਢ ਦੇ ਯਾਰ ਮੇਰੇ, ਗਿਣ ਲਾ ਜਾ ਕਿੰਨੇ
ਹੋਰ ਕਰੀ ਭਾਈ ਸਾਈ ਵਾਲਾ ਆ ਫੜ। ਆ ਤੂੰ ਦੋ ਦੋ ਸੌ ਦੇ ਇੱਧਰ ਹੀ ਆ ਕੇ ਲੋਟ ਭਾਈ।
ਆ। ਇਹ ਗਿਣਨੇ ਮੁੜ ਕੇ ਯੱਬ ਨੂੰ ਫਸਾਓਗੇ ਤੁਸੀਂ। ਪੰਜ ਪੰਜ ਸੌ ਦੇ ਕਰੋ। ਆਹੋ,
ਖੁੱਲਾ ਪੰਜ ਸੌ ਦੇ ਦੇ। ਤਿੰਨ ਚਾਰ ਲੈ ਤੂੰ ਹੀ ਗਣਾ ਦੇ ਗਾਂ। ਖੁੱਲਾ ਦੇ ਦਿਓ ਪੰਜ। ਬਾਈ ਹੋ ਗਿਆ ਵੀਰੇ। ਆ ਬਾਈ ਪੈਸੇ ਗਿਣ ਦੇ, ਤੂੰ ਬਾਹਰ ਆ ਜਾ।
ਗਿਣਦੇ ਬਾਈ,
ਚੱਲ ਅਸੀਂ ਉਹ ਕਰਦੇ ਆ ਯਾਰ।
ਕਰੋ ਕਰੋ।
ਆਹੋ ਇੱਕ ਪੰਜ ਸੌ ਦਾ ਹੈਗਾ।
ਆ ਦੋ ਦੋ ਸੌ ਦੇ ਖੁੱਲੇ ਦੇ ਦੇ, ਪੰਜ ਸੌ ਖੁੱਲਾ ਦੇਖ ਉਤਲਾ ਇਹਨੂੰ ਯਾਰ।
ਤੈਨੂੰ ਮੈਂ ਤਾਂ ਹੁਣ ਮੋੜਿਆ ਸਾਈ ਫੜ ਕੇ ਤੋਂ ਗਿਆਨੀ ਦੇ ਤਾਂ ਮੈਂ ਦੇ ਦੂੰਗਾ ਸੌ ਤੋਂ ਚਾਰ ਸੌ।
ਓਏ ਉਹ ਤਾਂ ਉਹਦਾ ਹੀ ਸੀਗਾ ਗਿਆਨੀ ਦੇ ਯਾਰ, ਉਹ ਲੈ ਗਿਆ।
ਬਾਈ ਹਜ਼ਾਰ ਹੋ ਗਿਆ ਵੀਰੇ। ਆ ਲੈ ਬਈ ਸਾਢੇ ਬਾਈ, ਮੇਰਾ ਦੋ ਸੌ ਦੇ ਦੇ ਮੈਨੂੰ।
ਠੀਕ ਆ ਬਾਈ, ਖੁਸ਼ ਆ ਹੁਣ? ਲੈ ਵੀ ਜਾਨਵਰ ਵਿਖਾ ਦਿਓ ਕਿਹੜੇ ਆ।
ਆ ਦੋ ਬੱਚੇ ਜੀ ਆ ਫਿਰਦੇ।
ਆ ਅੰਦਰ ਜਿਹੜੇ ਦੋ ਬੱਚੇ ਫਿਰਦੇ ਆ। ਲਓ ਵੀ ਆਹ ਦੋ ਬੱਚੇ ਆ। ਆ ਪਾਠਾ ਕੇ ਬੱਕਰਾ ਬਾਈ ਡੱਬਾ ਆ?
ਬੱਕਰਾ ਬਾਈ,
ਇੱਕ ਆ ਬੱਚਾ ਨਾਲ ਲੱਗਦਾ ਯਾਰ, ਇਹ ਪਾਠਾ ਆ। ਕਾਲੀ ਬੱਕਰੀ ਮਗਰਾ ਦੋਵੇਂ ਬਾਈ,
ਇੱਕ ਕਾਲੀ ਮਗਰ ਇੱਕ ਲਾਲ ਮਗਰ ਬਾਈ।
ਇੱਕ ਉਹ ਲਾਲ ਮਗਰਾ, ਉਹ ਡੱਬਾ ਲਾਲ ਮਗਰ ਹੋਊਗਾ।
ਹੂੰ
ਹੁੰਦਾ ਹੀ ਨਹੀਂ।
ਹਾਂ ਕਾਲੇ, ਕਾਹਦਾ ਕਰਤਾ ਸੌਦਾ ਬਈ?
ਬੱਕਰੀ ਵੇਚੀ ਬਾਈ ਛਿੰਦੇ ਨੇ।
ਆਪਾਂ ਪਹਿਲਾਂ
ਬਾਈ ਛਿੰਦੇ ਨੇ ਵੇਚੀ ਬੱਕਰੀ।
ਤੁਸੀਂ ਵੇਚੀ ਆ?
ਬਾਰਾਂ ਹਜ਼ਾਰ ਦੀ।
ਤੁਸੀਂ?
ਨਹੀਂ, ਛਿੰਦੇ ਨੇ ਬਾਈ।
ਛਿੰਦੇ ਬਾਈ ਨੇ।
ਇਹਨੇ ਵੇਚੀ ਆ ਮੁੰਡੇ ਨੇ।
ਠੀਕ ਹੈ।
ਉਹਦੇ ਮਹੰਤ ਨੂੰ ਜਿਹੜੇ ਬਹੁਤ ਸੀਸਾਂ ਦਾ
ਪਸ਼ੂ ਨਿਗਾਹ ਰੱਖੋ, ਤਿੰਨ ਚਾਰ ਹੀ ਬੋਲੇ।
ਉਹ ਮਹੰਤ ਨੂੰ ਚ ਪੈਂਹਠ ਸੌ ਦੀ ਦਿੱਤੀ, ਪੈਂਹਠ ਸੌ ਦੀ ਲੈ।
ਐ ਬਾਈ ਨੇ ਤੂੰ ਕਹਿੰਦਾ।
ਉਹ ਦੁੱਧ ਪੀਣ ਨੂੰ ਲੈਣੀ ਸੀ।
ਕਿੰਨੇ ਦਾ ਹੋ ਗਿਆ ਬਾਈ ਸੌਦਾ? ਬਾਰਾਂ ਹਜ਼ਾਰ ਦਾ। ਕਿਹੜੀ ਬ- ਕਿਹੜੀ ਆ?
ਉਹ ਬੱਕਰੀ ਦੇ ਮਗਰ ਪੱਠ।
ਦੋ ਨਾਗ ਚਾਰ ਸੌ ਰੁਪਏ ਫਿਰ ਮੈਂ ਦੇ ਹੁਣ ਕੌਣ?
ਬਈ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। ਲੈ ਦੇ ਸੌ ਰੁਪਇਆ, ਆ ਜਾ ਵਿੱਚ।
ਲੈ ਵੀ ਆਹ ਬੱਕਰੀ ਦਾ ਸੌਦਾ ਹੋਇਆ, ਗਿਆਨੀ ਨੇ ਲੈ ਲਈ ਇਹ ਬਾਰਾਂ ਹਜ਼ਾਰ।
ਇਹਦੇ ਕੰਨੇ ਵੀ ਜਾ ਕੇ ਵਜਨ ਵੀ ਵੇਖ ਲੈ।
ਦਲਾਲੀ ਖਾਣੀ ਹੈ।
ਕਿੰਨੇ ਰੁਪਈਏ ਕਰਤੇ?
ਇਹਨੇ ਸੱਤ ਲਾਇਆ ਸੀ, ਸਾਢੇ ਸੱਤ ਕਰਤਾ ਯਾਰ।
ਠੀਕ ਆ।
ਲਿਖਾਈ ਵੀ ਇਹਦੀ ਕਰਾ ਦੀ।
ਸਹੀ ਆ।
ਨੌ ਹਜ਼ਾਰ ਰੁਪਇਆ ਲਾਸਟ ਆ, ਲਿਖਾਈ
ਕਿਹੜਾ ਪਿੰਡ ਆ ਬਾਈ ਦਾ?
ਸੂਰੇ ਵਾਲਾ ਹੀ ਆਪਣਾ ਪਿੰਡ। ਸਾਢੇ ਅੱਠ ਇਦੋਂ ਪਹਿਲਾਂ ਲੱਗ
ਇੱਧਰਲੇ ਪਾਸੇ ਹੋ ਜਾ ਬਾਪੂ, ਇਹ ਇੱਥੇ ਕਰ।
ਹੁਣ ਉਹੀ ਟਾਈਮ ਤੇ
ਸਾਢੇ ਅੱਠ ਦਾ ਲੱਗ ਗਿਆ ਹੁਣ, ਹੁਣ ਨੌ ਹਜ਼ਾਰ ਦਾ ਲਾਸਟ, ਲਿਖਾਈ ਅਸੀਂ ਕਰਾ।
ਇਹ ਯਾਰ ਭਾਵੇਂ ਕਿੰਨਾ ਕੁ ਨਿਕਲੇ ਹੋਏ, ਪੰਜ ਸੌ ਹੋਰ ਪਾ ਤਾ।
ਕਿੰਨੇ ਦਾ ਕਰਾਇਆ ਸੀ ਤੂੰ?
ਮੈਂ ਤਾਂ ਸੱਤ ਲਾਇਆ ਸੀ।
ਲਾਏ ਸਾਢੇ ਸੱਤ।
ਇਹਨੇ ਹੋਰ ਠੋਕਦਾ ਪੰਜ, ਹੋਰ ਪਰਚੀ ਵੀ ਨਾਲੇ ਠੋਕ।
ਤੇ ਠੋਕਣਾ ਹੀ ਪੈਣਾ, ਇਹ ਤਾਂ ਫੇਰ ਹੀ ਦੇਊ ਅਗਲਾ।
ਹਾਂ, ਫੇਰ ਤੂੰ ਖੁਸ਼ ਹੋਏਗਾ। ਹੈ
ਇੰਨੇ ਬੰਦੇ ਝੂਠ ਮਾਰਦੇ ਆ, ਸਹੀ ਕਹਿੰਦੇ ਸਹੀ ਵਿਕਦਾ।
ਨੌ ਕੋਈ ਮੇਰੇ ਵਰਗਾ ਨੱਪ ਗਿਆ ਐਵੇਂ, ਹੁਣ ਦੇ ਤਾਂ ਨਹੀਂ ਦਿੱਤਾ।
ਆਵੇ ਉਹ ਸਾਈ, ਆਵੇ ਪੈਸੇ ਕੱਢ ਕੇ ਅਗਲਾ ਸਾਈ ਫੜਾਉਂਦਾ ਇਹ ਵੇਚੋ।
ਸੱਤ ਲਾਤਾ।
ਯਾਰ ਤੂੰ ਐ ਲੈਣਾ ਲੈਣੀ ਨਾ ਕਰੋ ਬੰਦੇ।
ਆ ਫੜ ਬਈ।
ਪੂਰੇ ਅੱਠ ਦਾ ਹੋ ਗਿਆ।
ਯਾਰ ਉਹੀ ਕਾਹੇ।
ਨਹੀਂ ਯਾਰ, ਉਹ ਠੀਕ ਆ, ਪੂਰੇ ਅੱਠ ਦਾ ਹੋ ਗਿਆ।
ਉਹ ਰੱਖ ਲਾ, ਠੀਕ ਆ।
ਗੱਲ ਸੁਣ ਲੈ ਹੁਣ।
ਹੁਣ ਸਾਡੇ ਯਾਰ ਇਹਨਾਂ ਨਾਲ ਤੁਹਾਡੇ ਬੰਦੇ ਇਹ ਇਹਦੇ ਭਾਈ ਉਹਦੇ ਪੱਖਾਂ ਦਾ ਮੈਂ ਸੱਤ ਕਰ ਹਜ਼ਾਰ ਠੋਕਦਾ।
ਨਹੀਂ ਦੇਣਾ ਉਹਨੂੰ। ਉਹ ਕੀ ਦਾ ਕਿੱਥੋਂ ਦਾ ਸੀ, ਕਿੱਥੋਂ ਦੇ ਤੂੰ ਕਿੱਥੋਂ ਦਾ ਫੜ।
ਅਸੀਂ ਤਾਂ ਗੱਡੀਆਂ ਵਾਲੇ।